ਬੀਡੀਪੀਓ ਸਾਹਿਬ, ਖਾਣਾ ਕਿੰਨੇ ਦਾ ਟਾਈਮ ਹੈ ਖਾਣੇ ਦਾ?
ਡੇਢ ਤੋਂ ਦੋ ਹੁੰਦਾ ਜੀ।
ਤੇ ਐਵੇਂ ਬਹਾਨੇ ਬਹਾਨੇ ਬੁੰਨੇ ਨਹੀਂ ਮੈਨੂੰ ਚਾਹੀਦੇ, ਕੰਮ ਚਾਹੀਦਾ।
ਪੰਦਰਾਂ ਮਿੰਟ ਚ
ਮੈਂ ਹੁਣ
ਜਿਹੜੀ ਨਹੀਂ ਸਰ, ਕਰਨਾ ਜੀ।
ਤੁਸੀਂ ਕੰਮ ਕਰਨਾ ਕਿ ਨਹੀਂ ਕਰਨਾ?
ਉਹਦੀ ਮੈਂ ਇਹਨਾਂ ਨੂੰ ਕਿਹਾ।
ਕਿਉਂ ਖਰਾਬ ਕਰਦੇ ਹੋ ਸਾਰਿਆਂ ਨੂੰ? ਵੀਡੀਓ ਸਾਹਿਬ, ਇਹਨਾਂ ਸਾਰਿਆਂ ਨੂੰ ਲਓ ਸਮਝਾ, ਸਾਰੇ ਕਰਦੇ ਖਰਾਬ ਬੰਦਿਆਂ ਨੂੰ। ਮੈਂ
ਸਰ, ਮੈਂ ਦੱਸਣਾ ਹੀ, ਆਪਣੇ ਘੱਟੋ ਘੱਟ ਪੰਦਰਾਂ ਦਿਨ ਹੋ ਗਏ ਆਪਣੇ ਜੋਬ ਕਾਰਡ ਦਿੱਤੇ ਨੂੰ।
ਬੀਡੀਪੀਓ ਸਾਹਿਬ, ਖਾਣਾ ਕਿੰਨੇ ਦਾ ਟਾਈਮ ਹੈ ਖਾਣੇ ਦਾ?
ਡੇਢ ਤੋਂ ਦੋ ਹੁੰਦਾ ਜੀ।
ਨਹੀਂ ਸਰ, ਹੁਣੇ ਹੀ ਗਿਆ ਕਪਿਲ ਤਾਂ।
ਕਈ ਵਾਰ ਕੋਈ ਆਉਂਦਾ ਕੰਮ।
ਨਹੀਂ, ਰਮਨ ਜੀ ਇੱਥੇ ਮੈਨੂੰ ਬੈਠੇ ਹੁੰਦੇ।
ਉਹ ਵੀ ਹੁਣੇ ਹੀ ਗਿਆ।
ਨਹੀਂ, ਇੱਕ ਟਾਈਮ ਰੱਖੋ, ਐਵੇਂ ਥੋੜਾ ਗੱਡੀ ਚੱਲੂਗੀ।
ਨਹੀਂ, ਉਹ ਉਹ ਆ ਜਾਂਦਾ ਨਾ ਵੀ ਕਈ ਵਾਰ ਪੱਚੀ ਪੰਜ ਕਰ ਲਏ ਉਹਨਾਂ ਮੈਂ ਪੂਰੀ ਕਰ ਦਾਂ ਬਸ, ਲੱਖ ਅੱਧਾ ਘੰਟਾ।
ਸਰ, ਅਸੀਂ ਐਵੇਂ ਕਰਦੇ ਹਾਂ ਨਾ।
ਨਹੀਂ, ਐਵੇਂ ਬਹਾਨੇ ਬਹਾਨੇ ਬੁੰਨੇ ਨਹੀਂ ਮੈਨੂੰ ਚਾਹੀਦੇ, ਕੰਮ ਚਾਹੀਦਾ।
ਪੰਦਰਾਂ ਮਿੰਟ ਚ
ਮੈਂ ਹੁਣ ਮਜਬੂਰ ਹੋ ਕੇ ਆਇਆ ਅੱਜ, ਮੈਨੂੰ ਸ਼ਿਕਾਇਤਾਂ ਆਉਂਦੀਆਂ, ਖੱਜਲ ਖੁਆਰ ਕਰਦੇ ਨੇ।
ਮੇਰੇ ਜੋਬ ਕਾਰਡ ਦੇ ਪੰਦਰਾਂ ਦਿਨ ਹੋ ਗਏ, ਮਾੜਾ ਜਿਹਾ ਬੁਲਾਇਆ ਹੀ ਉਹ ਜਗਦੀਸ਼ ਜੀ।
ਸਰ, ਉਹ ਤਾਂ ਸਾਈਟ ਬੰਦ ਹੈ।
ਜਗਦੀਸ਼ ਜੀ
ਸਾਈਟ ਬੰਦ ਹੈ।
ਉਹ ਕਹਿੰਦਾ ਮੈਂ ਸਾਈਨ ਨਹੀਂ ਕਰਦਾ ਜੀ।
ਸਾਈਟ
ਤੈਨੂੰ ਜੋਬ ਕਾਰਡ ਦਿੱਤੇ ਨੂੰ ਕਿੰਨੇ ਦਿਨ ਹੋ ਗਏ?
ਕਿ ਨਹੀਂ, ਸਹਿਣ ਤੋਂ ਬਗੈਰ ਵੀ ਬਣਦੇ ਆ ਤਾਂ ਸਾਈਟ ਨਹੀਂ ਚੱਲਦੀ।
ਨਹੀਂ ਨਹੀਂ, ਸਾਈਡ ਇੱਕ ਤਾਂ ਨਹੀਂ ਚੱਲੀ, ਦੋ ਤਾਂ ਨਹੀਂ ਚੱਲੀ। ਤੂੰ ਅੱਜ ਫਿਰ ਗੋਪੀ ਨੂੰ ਫੋਨ ਕਰਕੇ ਕਹਿਣਾ ਪਿਆ ਵੀ ਮੇਰੇ ਆਪਾਂ ਉਹਦੇ ਦੇ ਦੇ ਸਾਈਨ ਨਹੀਂ ਮੈਂ ਕਰਦਾ।
ਤੁਸੀਂ ਕੰਮ ਕਰਨਾ ਕਿ ਨਹੀਂ ਕਰਨਾ?
ਨਹੀਂ ਸਰ, ਕਰਨਾ ਜੀ। ਉਹਦੀ ਸ਼ਿਕਾਇਤ- ਮੈਂ ਇਹਨਾਂ ਨੂੰ ਕਿਹਾ ਸੀਗਾ, ਉਹਦੀ ਸ਼ਿਕਾਇਤ ਹੋਈ ਸੀ ਆਨਲਾਈਨ ਟੈਂਡਰਸ ਦੀ।
ਕਿਉਂ ਖਰਾਬ ਕਰਦੇ ਹੋ ਸਾਰਿਆਂ ਨੂੰ?
ਆਨਲਾਈਨ ਟੈਂਡਰਸ ਫੋਟੋ ਤੋਂ ਫੋਟੋ ਖਿੱਚੀ।
ਕਿੱਥੇ ਸ਼ਿਕਾਇਤ? ਉਹ ਕਿਹੜੀ ਸ਼ਿਕਾਇਤ ਹੋਈ?
ਉਹ ਜ਼ੀਰੋ ਹੀ ਕਰਾਇਆ।
ਉਹ ਦੇ ਸ਼ਿਕਾਇਤ। ਨਹੀਂ, ਤੂੰ ਸ਼ਿਕਾਇਤ ਤਾਂ ਦੇ ਖਾਸਾ ਨੂੰ ਮਜ਼ਾ ਮੇਰੇ ਤੁਹਾਨੂੰ ਖਾਈਏ ਸ਼ਿਕਾਇਤ ਹੋਈ ਹੈ।
ਜਾਂ ਸ਼ਿਕਾਇਤ ਦਿਓ।
ਉਹ ਦੇ ਦਿਆਂਗੇ।
ਦੇ ਨਹੀਂ
ਦੇਣਾ ਕਿਹੜੀ?
ਨਹੀਂ, ਹੁਣ ਹੈ ਨਹੀਂ ਗਾ, ਜਿਹੜਾ ਬੰਦਾ ਕਰਦਾ ਸੀ ਉਹਨੂੰ ਮੈਂ ਕਿਹਾ ਸੀ।
ਵੀਡੀਓ ਸਾਹਿਬ, ਇਹਨਾਂ ਸਾਰਿਆਂ ਨੂੰ ਲਓ ਸਮਝਾ, ਸਾਰੇ ਕਰਦੇ ਖਰਾਬ ਬੰਦਿਆਂ ਨੂੰ।